ਯਾਰ ਮੈਂ ਸਰ ਨੂੰ ਲਾਉਂ ਕੋਈ ਨਹੀਂ। ਖੁੱਲ ਕੇ ਖੇਲੋ। ਦਿੱਦਾ ਨਾ ਹੋ ਗਿਆ ਨਾ ਦਿੱਦਾ। ਮੰਨੂ ਚੱਲ ਖੇਲ। ਖੁੱਲ ਕੇ ਖੇਲੋ ਖੁੱਲ ਕੇ। ਮੇਰੇ ਕੰਨੀ ਘੁਮਾ ਲਿਆ ਫਿਰ ਕੈਮਰਾ।
ਜਿੱਧਰ ਬੋਲ ਮੈਂ ਉਧਰ ਕੈਮਰਾ ਘੁਮਾਉਣਾ।
ਮੈਂ ਜ਼ਿਆਦਾ ਹੀ ਸੋਹਣਾ। ਇਹ ਅੱਗੇ ਚੱਲ ਅੱਗੇ। ਇਹ ਕੀ ਕਰੀ ਜਾਂਦੇ ਨੇ ਇਹ? ਟਮਟ ਮੰਡੀਆਂ ਹੀ ਆ ਪਤਾ ਨਹੀਂ ਕਿਹੜੇ। ਅੱਗੇ ਗੋਲ ਕੇ ਗੋਲ ਕੇ ਵਾਲੋ ਓਏ ਖੁੱਲ ਕੇ ਖੇਲੋ। ਮੈਂ ਵੀ ਅੱਗੇ ਦੇਖਦੇ ਆਨਾ। ਲੈ।
ਗੋਲਕੀਪਰ ਬਹੁਤ ਆਤਾ। ਚੱਲ ਚੱਲ ਕਿੱਕ ਮਾਰ। ਗੁੱਡ ਸਟਾਰਟ ਕਰੋ।
ਤੁਸੀਂ ਇੰਨੇ ਦਿਨਾਂ ਬਾਅਦ ਪ੍ਰਵੇਸ਼ ਕਰਿਆ। ਅਰੇ ਨਾੜੀ ਗਿਰ ਗਈ ਪਾਣੀ ਚ ਮਾਰਿਆ। ਹਲੇ ਗੇਮ ਲੱਗੂਗੀ ਮੈਂ ਇੱਧਰ ਆਉਣਾ।
ਇਸ਼ੂ ਕਿੱਥੇ ਆ?
ਇਸ਼ੂ ਗੇਮ ਲਾ ਰਹੀ ਆ।
ਕਿੱਥੇ ਆ? ਮੈਨੂੰ ਤਾਂ ਦੀਂਹਦੀ ਨਹੀਂ।
ਗਿਰਦੇ ਗਿਰ ਦੋ ਗਿਰ ਗਿਆ ਗਿਰ ਗਿਆ।
ਉਹ ਕਿੱਥੇ ਆ? ਦੀਂਹਦੀ ਨਹੀਂ।
ਚਲੋ।
ਚਲੋ ਯਾਰ
ਖੁੱਲ ਕੇ ਖੇਲੋ ਖੁੱਲ ਕੇ।
ਤੈਨੂੰ ਇਸ਼ੂ ਹਲੇ ਉਹ ਨਹੀਂ ਉਹ ਗੇਮ ਲਾ ਰਹੀ ਹਲੇ।
ਓਏ ਐਵੇਂ ਨਹੀਂ ਖੜਨਾ। ਅੱਛਾ ਉਹ ਉਧਰ ਐਕਸ਼ਨ ਕੋਈ ਇੰਨਾ ਹੀ ਆਈ ਹੋਈ ਆ। ਲੈ ਆ ਇਗਨੋਰ ਬੰਦੇ।
ਇਹ ਹੈ ਜੀ ਸਰਕਾਰੀ ਕੰਨਿਆ ਸੀਨੀਅਰ ਸਕੂਲ ਦੀਆਂ ਲੜਕੀਆਂ ਜਿਹੜੀਆਂ ਸਮਰ ਕੈਂਪ ਲਗਵਾਉਂਦੀਆਂ ਹੋਈਆਂ। ਹਰਪ੍ਰੀਤ ਕੌਰ ਸਾਹਿਬ ਸਮਰ ਕੈਂਪ ਲਾਉਂਦੇ ਹੋਏ ਤੇ ਬੱਚੇ ਸਪੀਡ ਵਰਕ ਕਰਦੇ ਹੋਏ। ਚਲੋ ਚਲੋ ਸ਼ਾਬਾਸ਼। ਬੱਚੇ ਸਪੀਡ ਵਰਕ ਕਰਦੇ ਹੋਏ ਨੇ ਤੇ ਇਧਰੋਂ sir. Good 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 ਸ਼ਾਬਾਸ਼। ਚਲੋ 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 ਚਲੋ। ਕੀ ਗੱਲ ਯਸ਼ਿਕਾ ਕਿੱਥੇ ਧਿਆਨ ਤੀ? ਅੱਛਾ ਇਹ ਦੋ ਹੀ ਨੇ।
ਵੈਰੀ ਗੁੱਡ ਸਾਨੀਆ ਬੇਟੇ ਟੋ ਨਹੀਂ ਮਾਰਨੀ ਪੁੱਤ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਸਕੂਲ ਦੀਆਂ ਇਹ ਕੁੜੀਆਂ ਅੱਜ ਸਮਰ ਕੈਂਪ ਦਾ ਪਹਿਲਾ ਦਿਨ ਬੱਚੇ ਫੁੱਟਬਾਲ ਦੀ ਪ੍ਰੈਕਟਿਸ ਕਰਦੇ ਹੋਏ ਨੇ। ਸਾਡੇ ਨਾਲ ਡਿਪਾਰਟਮੈਂਟ ਦੇ coach Sardar Harpreet Singh ji,
ਹਰਪ੍ਰੀਤ Imran coach judo
Imran sir judo coach, ਨਾਲ ਯਾਮਿਨ ਜੀ, ਮੈਡਮ ਗੁਰਮੀਤ ਕੌਰ ਸਰਕਾਰੀ ਹਾਈ ਸਕੂਲ ਜਮਾਲਪੁਰਾ ਤੋਂ ਵੀ ਆਪਣੀ ਸੇਵਾਵਾਂ ਬੱਚਿਆਂ ਨੂੰ ਦਿੰਦੇ ਹੋਏ।
हम देख सामने से उधर है उधर भी है लेकिन अब भी करने इधर भी नहीं ਕਿਨਾ ਕਰਨੀ ਹੋਮਾ ਜਿਹੜਾ ਜਿੱਤ ਗਿਆ ਬਸ ਉਹਨਾਂ ਕਰਨੀ ਹੋਗੀ
ਇਹ ਨਹੀਂ ਇਹ ਨਾਲੇ ਕੁਝ ਕਰਦੀ ਵੀ ਨੀ ਤਾਂ ਵੀ ਇੰਨਾ ਵਧੀਆ ਕੀਪਿੰਗ ਕਰਦੀ ਆ ਇਹ ਸੁਖਵਿੰਦਰ। ਜੇ ਕਰੇ ਫਿਰ ਤਾਂ ਕਿੰਨੀ ਵਧੀਆ ਬਣ ਜੇ।
ਨੀਸ਼ੂ ਥੱਲੇ ਮਾਰੀ ਐਂਗਲ ਦੇਖ ਕੇ ਮਾਰੀ ਹੁਣ ਵਿਸਲ ਤੋਂ ਪਹਿਲਾਂ ਨਾ ਮਾਰੀ ਨਾਲੇ। ਜਿਹਨੇ ਹੁਣ ਦੀਦੀ ਗੋਲ ਕਰਤਾ ਉਹ ਜਿੱਤ ਸਾਹਿਲ
ਜਿਹੜੀ ਟੀਮ ਨੇ ਗੋਲ ਕਰਤਾ ਉਹ ਜਿੱਤੀ ਹੈ ਬਸ ਹੁਣ। ਨਾਲ ਨਾਲ ਐਂ ਚੱਲੀ ਜਾਊਗਾ ਜਿੰਨੇ ਤੱਕ ਗੋਲ ਨਹੀਂ ਹੁੰਦੇ ਐਂ ਘੁੰਮੀ ਜਾਊਗਾ।
ਸੁਖਵਿੰਦਰ ਤੂੰ ਉੱਥੇ ਹੀ ਖੜਦਾ ਨਾਲ ਦੀ ਨਾਲ।
ਇਹ ਦੇਖੀ ਐਂਗਲ ਬਣਾ ਦੇਖੀ। ਐਂਗਲ ਮੈਂ ਕਿਹਾ ਐਂਗਲ ਦੇਖੀ। ਸੁਖਵਿੰਦਰ ਧਿਆਨ ਨਾਲ ਦੇਖੀ।
ਵੈਰੀ ਗੁੱਡ ਸ਼ਾਬਾਸ਼।
ਚੱਲ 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 ਨਿਆ ਸਪੀਡ ਨਾਲ। ਚੱਲ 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 ਚੱਲ। ਸ਼ਾਬਾਸ਼। ਅੱਛਾ ਪਿੱਛੇ ਸਟਾਰਟ ਕਰ ਲਿਆ ਕਰੋ। ਸ਼ਾਬਾਸ਼। ਵੈਰੀ ਗੁੱਡ।
ਚਲੋ ਬੇਟਾ ਚਲੋ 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 ਨਾਲ ਲੱਗੋ ਨਾਲ ਲੱਗੋ ਗੈਪ ਪੈ ਗਿਆ ਤੁਹਾਡਾ। ਗੈਪ ਨਹੀਂ ਬਣਾਏਗਾ। ਨਾਲ ਲੱਗੋ।